ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਨੇ ਅੱਜ ਗੁਰਦਾਸਪੁਰ ਦੇ ਸੀਨੀਅਰ ਮਹਿਲਾ ਪੱਤਰਕਾਰ ਮੈਡਮ ਅਜੇ ਮਹਾਜਨ ਦਾ ਵਿਸ਼ੇਸ਼ ਸਨਮਾਨ ਕੀਤਾ। ਗੱਲਬਾਤ ਦੌਰਾਨ ਸ਼ਿਵ ਸੈਨਾ ਨੇਤਾ ਹਰਵਿੰਦਰ ਸੋਨੀ ਨੇ ਕਿਹਾ ਕਿ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਮੈਡਮ ਅਜੇ ਮਹਾਜਨ ਵੱਲੋਂ ਪਬਲਿਕ ਦੇ ਨਾਲ ਜੁੜੇ ਹੋਏ ਮੁੱਦਿਆਂ ਨੂੰ ਬਹੁਤ ਹੀ ਬੇਬਾਕੀ ਦੇ ਨਾਲ ਆਪਣੇ ਨਿਊਜ਼ ਚੈਨਲ ਦੇ ਰਾਹੀਂ ਉਜਾਗਰ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾ ਰਿਹਾ ਹੈ। ਇਸ ਕਰਕੇ ਅੱਜ ਉਹਨਾਂ ਵੱਲੋਂ ਸੀਨੀਅਰ ਪੱਤਰਕਾਰ ਮੈਡਮ ਅਜੇ ਮਹਾਜਨ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ। ਗੱਲਬਾਤ ਦੌਰਾਨ ਪੱਤਰਕਾਰ ਮੈਡਮ ਅਜੇ ਮਹਾਜਨ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਭਰਾ ਹਰਵਿੰਦਰ ਸੋਨੀ ਨੇ ਉਹਨਾਂ ਨੂੰ ਅੱਜ ਸਨਮਾਨ ਦਿੱਤਾ ਹੈ।
ਜੈ ਹਿੰਦ, ਜੈ ਸ਼ੰਕਰ ਜੀ ਕੀ ਜੈ ਭੋਲੇਨਾਥ। ਸਾਡੇ ਬੜੀ ਦੇਰ ਤੋਂ ਮੈਂ ਦੇਖ ਰਿਹਾ ਸੀਗਾ ਕਿ ਸਾਡੇ ਜਿਹੜੇ ਅਜੇ ਮਹਾਜਨ ਜੀ ਹੈ, ਐਜ਼ ਏ ਪ੍ਰੈਸ ਰਿਪੋਰਟਰ ਵੀ ਔਰ ਇੱਕ ਸਮਾਜਿਕ ਜੋ ਗਤੀਵਿਧੀਆਂ ਦੇ ਵਿੱਚ ਇਨਵੋਲਵਮੈਂਟ ਰੱਖਦੇ ਨੇ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਇਹਨਾਂ ਨੇ ਜੋ ਆਪਣਾ ਕੰਮ ਜਿਹੜੇ ਕਰਦੇ ਨੇ। ਮੈਂ ਕਈ ਵਾਰੀ ਦੇਖਿਆ ਕਿ ਕਈ ਮੁੱਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਆਮ ਕਈ ਵਾਰੀ ਨਹੀਂ ਕੋਈ ਬੋਲ ਪਾਉਂਦਾ, ਲੇਕਿਨ ਇਹ ਉਠਾਉਂਦੇ ਨੇ। ਜਦੋਂ ਚੋਰੀਆਂ ਦਾ ਪਿੱਛੇ ਮੁੱਦਾ ਸੀਗਾ, ਇਹਨੇ ਉਠਾਇਆ। ਈਵਨ then ਜਿਹੜੇ ਪੁਰਾਣਾ ਸ਼ਾਲਾ ਦੇ ਜਿਹੜੇ ਐਸਐਚਓ ਨੇ ਕ੍ਰਿਸ਼ਮਾ ਮੈਡਮ, ਉਹਨਾਂ ਨਾਲ ਜਾ ਕੇ ਲੜ ਵੀ ਪਏ ਸੀ ਇੱਕ ਵਾਰੀ। ਸੋ ਇਹਨਾਂ ਨੇ ਕਈ ਚੀਜ਼ਾਂ ਇਹੋ ਜਿਹੀਆਂ ਕੀਤੀਆਂ ਵੈ ਕਿ ਜਿਹਦੇ ਨਾਲ ਸਮਾਜ 'ਚ ਕੁਝ ਲੱਗਦਾ ਕਿ ਯੋਗਦਾਨ ਦਿੱਤਾ ਗਿਆ। ਤੋ ਸੋ ਮੇਰੀ ਬੜੀ ਦੇਰ ਦੀ ਇੱਛਾ ਸੀਗੀ ਕਿ ਸ਼ਿਵ ਸੈਨਾ ਵੱਲੋਂ, ਕਿਉਂਕਿ ਦੇਖੋ ਮਹਿਲਾ ਸਸ਼ਕਤੀਕਰਨ ਦੀ ਤੇ ਆਪਾਂ ਗੱਲ ਕਰਦੇ ਹਾਂ, ਲੇਕਿਨ ਉਹ ਆਪਾਂ ਮਹਿਲਾਵਾਂ ਨੂੰ ਸਪੋਰਟ ਕਰਦੇ ਨਹੀਂ ਹੈਗੇ। ਇਸ ਲਈ ਮੈਂ ਇਹ ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਇਹਨਾਂ ਨੂੰ ਮੈਡਮ ਦਾ ਧੰਨਵਾਦ ਕੀਤਾ ਹੈ, ਕਿਉਂਕਿ ਜੇ ਸਾਡੇ ਸਮਾਜ ਦੇ ਪ੍ਰਤੀ ਜੋ ਇਹਨਾਂ ਦੀ ਸਮਰਪਣ ਭਾਵ ਹੈ, ਉਹ ਬੜਾ ਅੱਛਾ ਹੈ ਔਰ ਸਾਡੇ ਪ੍ਰਤੀ ਵੀ ਦੇਖਿਆ ਜਾਏ ਤੇ ਇੱਕ ਅੱਛਾ ਯੋਗਦਾਨ ਦਿੰਦੇ ਰਹਿੰਦੇ ਨੇ। ਸੋ ਇਹਨਾਂ ਦਾ ਬਹੁਤ ਹੀ, ਬਹੁਤ ਹੀ ਇਹਨਾਂ ਦਾ ਧੰਨਵਾਦ ਹੈ। ਧੰਨਵਾਦ। ਤੁਸੀਂ ਇਹ ਮੈਨੂੰ ਯਾਦ ਕਰਾ ਕੇ ਤੁਸੀਂ ਮੈਨੂੰ ਦੇਖ ਰਹੇ ਹੋਗੇ ਕਿ ਮੇਰੇ ਐਕਸਪ੍ਰੈਸ਼ਨ ਬਦਲ ਗਏ ਨੇ। ਮੈਨੂੰ ਇੰਨਾ ਕੁ ਜ਼ਿਆਦਾ ਗੁੱਸਾ ਉਸ ਚੀਜ਼ ਦਾ ਕਿ ਸਾਡੇ ਦੇਸ਼ ਦੇ ਵਿੱਚ ਬੜੀਆਂ ਬੜੀਆਂ ਗੱਲਾਂ ਹੁੰਦੀਆਂ ਪਈਆਂ ਕਿ ਅਸੀਂ ਬੜੀ ਤਰੱਕੀ ਕੀਤੀ ਹੈ, ਬੜੇ ਆਪਾਂ ਚੰਦਰਮਾ ਤੱਕ ਪਹੁੰਚ ਗਏ ਹਾਂ, ਲੇਕਿਨ ਅੱਜ ਇੰਨੀ ਦਰਿੰਦਗੀ ਸਾਡੇ ਸਮਾਜ ਵਿੱਚ ਹੀ ਹੁੰਦੀ ਪਈ ਹੈ ਔਰ ਅਸੀਂ ਚੁੱਪ ਕਰਕੇ ਬੈਠੇ ਹੋਏ ਹਾਂ। ਅੱਜ ਦਿਖਾਵੇ ਦੇ ਤੌਰ ਤੇ ਉੱਪਰ ਫਿਲਮ ਐਕਟਰਸ ਬੋਲਦੇ ਪਏ ਨੇ, ਬੜਾ ਕੁਝ ਬੋਲਦੇ ਪਏ ਨੇ, ਲੇਕਿਨ ਕੀ ਸੱਚੀ ਮੁੱਚੀ ਉਸ ਪਰਿਵਾਰ ਨੂੰ ਇਨਸਾਫ ਮਿਲਦਾ ਪਿਆ? ਕੀ ਵਾਕਈ ਦੋਸ਼ੀ ਫੜੇ ਗਏ ਨੇ? ਨਹੀਂ। ਕਿਉਂ? ਕਿਉਂਕਿ ਉੱਥੇ ਸਿਰਫ ਰਾਜਨੀਤੀ ਹੋ ਰਹੀ ਹੈ, ਕੁਝ ਨਹੀਂ ਹੋ ਰਿਹਾ। ਲੇਕਿਨ ਸਮਾਜ ਦੇ ਵਿੱਚ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਮਹਿਲਾਵਾਂ ਨੂੰ ਆਪਾਂ ਸਨਮਾਨ ਦਈਏ, ਕਿਉਂਕਿ ਸਾਨੂੰ ਪੈਦਾ ਕਰਨ ਵਾਲੀ ਵੀ ਇੱਕ ਮਹਿਲਾ ਹੈ, ਸਾਨੂੰ ਹੱਥ ਤੇ ਰੱਖੜੀ ਬੰਨ੍ਹਣ ਵਾਲੀ ਇੱਕ ਮਹਿਲਾ ਹੈ, ਸਮਾਜ ਨੂੰ ਚਲਾਉਣ ਵਾਲੀ ਇੱਕ ਮਹਿਲਾ। ਦੁਰਗਾ ਮਾਤਾ ਨੂੰ ਅਸੀਂ ਪੂਜਦੇ ਹਾਂ, ਲੇਕਿਨ ਦੁਰਗਾ ਮਾਤਾ ਦੀ ਅਸੀਂ ਰੱਖਿਆ ਨਹੀਂ ਕਰ ਪਾਉਂਦੇ ਪਏ। ਉਹਦਾ ਕਾਰਨ ਕੀ ਹੈਗਾ ਵਾ? ਕਿਉਂਕਿ ਸਾਡੇ 'ਚ ਕਮੀਆਂ ਹੈ। ਅਸੀਂ ਰਾਜਨੀਤੀ ਨੂੰ ਜ਼ਿਆਦਾ ਪ੍ਰੈਫਰ ਕਰਦੇ ਹਾਂ, ਲੇਕਿਨ ਸਾਨੂੰ ਇਸ ਚੀਜ਼ ਵਾਸਤੇ ਸੋਚਣਾ ਪਏਗਾ ਤੇ ਦਿਖਾਵਾ ਨਹੀਂ ਹੈ ਕਿ ਅਸੀਂ ਜਦੋਂ ਇਹੋ ਜਿਹਾ ਕੁਝ ਘਟਨਾਕ੍ਰਮ ਹੋ ਜਾਏ ਤੇ ਇੱਕ ਬਿਆਨਬਾਜ਼ੀਆਂ ਚੱਲਦੀਆਂ ਰਹਿਣ, ਕੁਝ ਵੀ ਹੁੰਦਾ ਰਹੇ, ਲੇਕਿਨ ਇਹੋ ਜਿਹਾ ਕੁਝ ਨਹੀਂ ਹੋ ਰਿਹਾ। ਪ੍ਰੈਕਟੀਕਲੀ ਦੇਖਿਆ ਜਾਏ ਤੇ ਕੁਝ ਨਹੀਂ ਹੋ ਰਿਹਾ। ਦਰਿੰਦਿਆਂ ਨੂੰ ਫੜ ਕੇ, ਦੇਖੋ, ਮੈਨੂੰ ਵਾਕਈ ਗੁੱਸਾ ਆ ਗਿਆ ਇਸ ਚੀਜ਼ ਨੂੰ ਸੁਣ ਕੇ। ਕਾਰਨ ਹੈ ਕਿ ਇਹ ਕਿਉਂ ਹੁੰਦਾ ਪਿਆ ਬਾਰ-ਬਾਰ? ਨਿਰਭਇਆ ਤੋਂ ਚੱਲਿਆ ਸੀਗਾ, ਕਿੰਨੀ ਦਰਿੰਦਗੀ ਸੀ ਉਸ ਵੇਲੇ, ਬੜਾ ਸਮਾਜ ਦੇ ਵਿੱਚ ਬੜਾ ਰੌਲਾ ਪਿਆ ਸੀਗਾ, ਦੇਸ਼ ਦੇ ਵਿੱਚ ਬੜਾ ਰੌਲਾ ਪਿਆ ਸੀਗਾ, ਲੇਕਿਨ ਕੀ ਉਹਦੇ 'ਚ ਕਮੀ ਆਈ? ਅੱਜ ਵੀ ਦੇਖਿਆ ਜਾਏ, ਚਾਹੇ ਪੂਰੇ ਦੇਸ਼ ਤੇ ਇੱਕ ਡਾਟਾ ਕੱਢਿਆ ਜਾਏ ਤਾਂ ਬੜੀ ਵੱਡੀ ਮਾਤਰਾ ਦੇ ਵਿੱਚ ਇਹ ਜਿਹੜੇ ਘਟਨਾਕ੍ਰਮ ਹੁੰਦੇ ਪਏ ਨੇ ਔਰ ਇਹ ਸਾਡੀ ਨਲਾਇਕੀ ਹੈ, ਸਾਡੇ ਪ੍ਰਸ਼ਾਸਨ ਦੀ ਨਲਾਇਕੀ ਹੈ, ਸਾਡੀ ਸਰਕਾਰਾਂ ਦੀ ਨਲਾਇਕੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਪਾਸੇ ਜ਼ਰੂਰ ਸੋਚਣਾ ਚਾਹੀਦਾ ਔਰ ਮਹਿਲਾਵਾਂ ਨੂੰ ਐਟਲੀਸਟ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ। ਕਿਤੇ ਵੀ ਜ਼ਰੂਰਤ ਪਏ, ਉਹਨਾਂ ਨੂੰ ਘੱਟ ਨਾ ਆਂਕਿਆ ਜਾਵੇ।
ਅਜੇ ਮਹਾਜਨ ਹੈ, मैं दिल्ली की रहने वाली हूँ। मैं यहाँ पंजाब में आई हूँ, मेरे को 12 साल हो गए हैं। ये मेरे ब्रदर हैं सोनी जी, इनका मैं बहुत बहुत धन्यवाद करना चाहूँगी। मैं फास्ट न्यूज़ इंडिया से चल रही हूँ, जो कि मेरा जलंधर से चलता है चैनल। मेरे को 8-10 साल हो गए, एक्सपीरियंस बिल्कुल नहीं था। ये मेरे भाई ने मेरे को हिम्मत दी कि एक लेडीज़ हो आप, अकेले क्या नहीं कर सकते। इनकी हिम्मत से मैंने अकेले प्रेस रिपोर्टिंग खुद चलाई है और आज भी मैं चला रही हूँ कि पूरे गुरदासपुर में मैं अकेले प्रेस रिपोर्टिंग करती हूँ और हिम्मत है मेरे में लड़ने की। सिर्फ साथ चाहिए आदमियों का। मगर मेरे सर ने, यानी कि मेरे भैया ने बताया कि आदमी को बिना भी लेडीज चल सकती है, इसलिए मैं अकेली हूँ और पत्रकारी पूरी करती हूँ। लड़ाई जैसे कि चोरियों के बारे में बताया गया, भैया ने बताया कि चोरी में किसी ने नहीं साथ दिया। मैंने पत्रकारी में सारी जगह चोरियों का मुद्दा उठाया, जहाँ की ट्रैफिक का मुद्दा भी होता है, एसएस, डीसी, सबके पास मैं जाने की हिम्मत रख सकती हूँ। धन्यवाद।